ਵੱਟਾਂ ਬਣਾਉਂਦਾ ਜੀ, ਇੱਕ ਵਾਰੀ 'ਚ ਦੋ ਵੱਟਾਂ ਬਣਾਉਂਦਾ ਇਹ।
ਅੱਛਾ ਜੀ।
ਹਾਂ।
ਲਓ ਕਰੋ ਚੈੱਕ ਜੀ, ਇੱਕ ਵਾਰ ਚ ਬਾਈ ਜੀ ਕਹਿੰਦੇ ਕਿ ਦੋ ਵੱਟਾਂ ਜਿਹੜੀਆਂ ਇਹ ਵੀ ਕਰ ਅੱਛਾ ਜੀ।
ਹਾਂ, 15 ਕਲਟੀਵੇਟਰ, ਹਾਂਜੀ। ਹਾਂ, ਜੈਕ ਨੇ ਪਾਵਰ ਨਾਲ ਇਹਨੇ ਖੁੱਲਣਾ ਉਧਰ ਨੂੰ, ਉਹਦੇ ਨਾਲ ਬੰਦ ਹੋ ਜਾਂਦੇ।
ਅੱਛਾ ਜੀ, ਜੈਕ ਚੈੱਕ ਕਰੋ ਜੀ ਇਹਦਾ।
ਹਾਂ, ਹਲ ਜਿਹੜੇ ਵੀ ਉਹਦੇ ਨਾਲ ਲੇਜ਼ਰ ਨਾਲ ਕਟਿੰਗ ਲਿਆ ਨੇ, ਇਹ ਬਣੇ ਲੈ ਉਹਨੇ ਕਟਿੰਗ ਕਰਾਏ ਉੱਥੋਂ।
ਅੱਛਾ, ਕਟਿੰਗ ਕੀਤੇ ਕਰਾਏ।
ਕਟਿੰਗ ਲੁਧਿਆਣੇ।
ਆਹ ਹੱਲੜ ਨੇ ਜੀ ਜਿਹੜੇ ਡੂੰਘਾ ਹਲ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ, ਉਹਦਾ ਇਹ 10.5 ਕੁਇੰਟਲ ਭਾਰ ਹੈ ਟੋਟਲ ਜੀ।
ਨਾ ਲੱਗ ਹੀ ਰਿਹਾ ਜੀ ਇਹਨਾਂ 10 10.5 ਦੇ ਤਕਰੀਬਨ ਵਿੱਚ ਚਲੇ।
ਹਾਂ, 10.5 ਕੁਇੰਟਲ। ਨਿੱਗਰ ਲੱਠਾਂ ਪਈਆਂ ਇਹਦੇ ਵਿੱਚ, ਸ਼ਾਫਟਾਂ ਨਿੱਗਰ ਨੇ।
ਲਓ ਜੀ, ਕਰੋ ਚੈੱਕ।
4 ਇੰਚੀ।
ਇਹ ਕੀ ਕਿਵੇਂ ਆ, ਕਿੰਨਾ weight ਹੈ ਜੀ ਇਹਦਾ?
ਇਹ 120 ਕਿਲੋ ਭਾਰ ਜੀ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ।
1 ਕੁਇੰਟਲ 20 ਕਿਲੋ ਦਾ।
ਹਾਂ। ਇਹ 2 ਫੁੱਟ ਤੱਕ ਗਹਿਰਾਈ ਚੱਲ ਜਾਂਦਾ, 2 ਫੁੱਟ ਗਹਿਰਾ ਹਾਂਜੀ, ਇਹ ਵੀ ਕੰਪਿਊਟਰ ਵਾਲੀ ਮਸ਼ੀਨ, ਇਹਦੇ ਨਾਲ ਹੀ ਸਾਰਾ ਬੈਂਡਿੰਗ ਦਾ ਕੰਮ ਸਾਰਾ ਵਧੀਆ ਮਤਲਬ ਹੁੰਦਾ ਇਹਦੇ ਕੁਆਲਿਟੀ ਨਾਲ ਮਾਲ ਬਣਦਾ ਬਿਲਕੁਲ।
ਤੇ ਕੀ 2 ਫੁੱਟ। ਆ ਲਓ ਜੀ। ਅੱਛਾ ਅੱਛਾ ਜੀ, ਸਫਾਈ ਹੁੰਦੀ ਹੈ ਇਹਦੇ ਨਾਲ ਕੰਮ। ਬਿਲਕੁਲ ਜੀ।
ਇਹ ਸੇਮ ਹੀ ਨੇ, ਇੱਥੋਂ ਘੁਮਾ ਕੇ ਤੁਸੀਂ ਹੱਥ ਨਾਲ ਇਹਨੂੰ ਜਿੱਥੇ ਮਰਜ਼ੀ ਕਰ ਲਓ, ਇਹਦੀ ਡਿਗਰੀ ਘੁਮਾ ਲਓ ਜਿੰਨੀ ਮਰਜ਼ੀ ਇੱਧਰ।
ਅੱਛਾ, ਦੋ ਇੱਕੋ ਜਿਹੇ ਬਣੇ ਜਿੰਨੀ ਆਪਣੀ ਲੋੜ ਅਨੁਸਾਰ।
ਬਿਲਕੁਲ, ਡਿਗਰੀ ਉਸੇ ਵੇਲੇ ਘੁੰਮ ਜੂ ਇਹਦੀ। ਮਟਰ ਬਿਜਾਈ ਵਾਲੀ।
ਆਹ ਲਓ ਜੀ, ਆਹ ਮਟਰ ਬਿਜਾਈ ਵਾਲੀ ਕਰੋ ਚੈੱਕ। ਇਹਦਾ ਕਿਵੇਂ ਆ ਜੀ ਸਰ?
ਇਹ ਹੈਗੀ ਜੀ 1 ਲੱਖ ਰੁਪਏ ਦੀ।
ਅੱਛਾ, 1 ਲੱਖ ਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਆਏ ਆ, ਗੱਲ ਕਰਦੇ ਆ ਪੁਆਇੰਟ ਦੀ। ਆਪਾਂ ਖੜੇ ਹਾਂ ਜੀ ਇਸ ਟਾਈਮ ਗਹਿਰੀ ਮੰਡੀ, ਤੇ ਗਹਿਰੀ ਮੰਡੀ ਦੇ ਵਿੱਚ ਇੱਕ ਬਹੁਤ ਜਾਣਿਆ ਪਛਾਣਿਆ ਨਾਮ ਹੈ ਜੀ ਜੱਸਾ ਸਿੰਘ ਜੀ, ਜਿਹੜੇ ਕਿ ਖੇਤੀਬਾੜੀ ਵਾਲੇ ਇੰਪਲੀਮੈਂਟ ਬਣਾਉਂਦੇ ਆ ਜੀ, ਤਵੀਆਂ, ਹੱਲਾਂ ਤੇ ਹੱਲੜ ਤੇ ਹੋਰ ਵੀ ਬਹੁਤ ਸਾਰੀਆਂ ਇਹਨਾਂ ਕੋਲ ਜਿਵੇਂ ਰੋਟਾਵੇਟਰ ਤੇ ਵੈਰਾਈਟੀਆਂ ਨੇ, ਸਾਰੀਆਂ ਦਿਖਾਉਂਦੇ ਆ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਫਿਰ ਆਪਾਂ ਕੱਲੇ ਕੱਲੇ ਜਿਹੜੀਆਂ ਇੰਪਲੀਮੈਂਟ ਨੇ ਉਹਨਾਂ ਨਾਲ ਤੁਹਾਨੂੰ ਵਾਕਿਫ ਕਰਾਉਂਦੇ ਆ, ਇੰਟਰੋਡਕਸ਼ਨ ਕਰਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਬਹੁਤ ਵਧੀਆ ਜੀ।
ਹੋਰ ਠੀਕ ਠਾਕ ਹੋ ਜੀ? ਵਧੀਆ ਚੱਲ ਰਿਹਾ ਜੀ? ਵਧੀਆ ਚਾਹੀਦਾ ਜੀ।
ਬਹੁਤ ਕਿਰਪਾ ਬਾਬਾ ਜੀ।
ਤੇ ਬਾਈ ਜੀ ਨਾਮ ਤੁਹਾਡਾ, ਮੈਂ ਪਟਿਆਲੇ ਤੋਂ ਆਇਆ।
ਹਾਂਜੀ ਹਾਂਜੀ।
ਮੈਂ ਪਟਿਆਲੇ ਤੱਕ ਇਹ ਕਹਿ ਸਕਦਾ ਕਿ ਉੱਥੇ ਤੱਕ ਤਾਂ ਹੈਗਾ ਹੀ ਹੈਗਾ।
ਹਾਂਜੀ ਹਾਂਜੀ।
ਤੇ ਆਲ ਇੰਡੀਆ 'ਚ ਵੀ ਮੈਂ ਆਸ ਕਰਦਾ ਕਿ ਹੋਊਗਾ।
ਬਿਲਕੁਲ ਬਿਲਕੁਲ ਜੀ, ਸਾਰੇ ਜੀ ਯੂਪੀ, ਬਿਹਾਰ ਤੱਕ।
ਜੀ ਜੀ।
ਕਾਫੀ ਸਾਡੇ ਡੀਲਰ ਨੇ ਉਧਰ ਵੀ।
ਜੀ ਜੀ।
ਤੇ ਸਾਰੀ ਸਪਲਾਈ ਉੱਥੇ ਭੇਜਦੇ ਹਾਂ, ਹਾਂਜੀ।
ਤੇ ਇੰਪਲੀਮੈਂਟ ਬਹੁਤ ਵਧੀਆ ਹੁੰਦੇ ਤੁਹਾਡੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋਣਗੇ, ਹਾਂਜੀ।
ਤੇ ਮੇਰੇ ਸਬਸਕ੍ਰਾਈਬਰਸ ਨੇ ਜਿਹੜੇ ਮੇਰੇ ਵਿਊਵਰ ਨੇ, ਉਹ ਸਾਰੇ ਬਹੁਤ ਪਸੰਦ ਕਰਦੇ ਨੇ। ਮੈਂ ਕਹਾਂਗਾ ਤੁਸੀਂ ਇਕੱਲੇ ਇਕੱਲੇ ਨਾਲ ਕਰਾ ਦਿਓ ਵਾਕਫ ਜੀ।
ਹਾਂਜੀ ਹਾਂਜੀ।
ਕਰੀਏ ਸ਼ੁਰੂ ਜੀ?
ਬਿਲਕੁਲ।
ਆ ਜਾਓ ਜੀ। ਇਹ ਆਪਾਂ ਹੁਣ ਇੰਡਸਟਰੀ 'ਚ ਖੜੇ ਆ ਜੀ, ਜੱਸਾ ਸਿੰਘ ਜੀ ਦੀ ਇੰਡਸਟਰੀ ਦੇ ਵਿੱਚ, ਜਿਹੜਾ ਫਰਮ ਦਾ ਨਾਮ ਹੈ। ਤੇ ਅੰਦਰ ਤੁਸੀਂ ਦੇਖੋ ਜੀ, ਕੰਮ ਚੱਲੀ ਜਾਂਦਾ ਲਗਾਤਾਰ। ਤੇ ਇੱਧਰ ਵੀ ਕਰਾਓ ਚੈੱਕ ਤੇ ਇੱਧਰ ਵੀ ਕਰਾਓ ਚੈੱਕ। ਬਾਈ ਹੱਥਾਂ ਨਾਲ ਵੀ ਕੰਮ ਕਰ ਰਹੇ ਨੇ, ਮਸ਼ੀਨਾਂ ਨਾਲ ਵੀ ਹੁੰਦਾ ਹੈ। ਸਫਾਈ ਦੇਣ ਦੀ ਮਤਲਬ ਕੰਮ ਦੇ ਵਿੱਚ ਜਿਹੜੀ ਇਹਨਾਂ ਦੀ ਪ੍ਰੋਡਕਸ਼ਨ ਆ ਪੂਰੀ, ਬਾਈ ਜੀ ਕਹਿੰਦੇ ਕਿ ਸਾਡੀ ਕੋਸ਼ਿਸ਼ ਹੁੰਦੀ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਦਿਖਾਵਾਂਗੇ ਜੀ, ਕਿਹੜੀ ਚੀਜ਼ ਨਾਲ ਇੰਟਰੋਡਕਸ਼ਨ ਕਰਾਉਣੀ ਹੈ ਜੀ?
ਆਹ ਵੇਖੋ ਜੀ, ਰੀਪਰ ਪਿਆ, ਸ਼ਟਰ।
ਅੱਛਾ ਜੀ, ਲਓ ਜੀ, ਸਟਰਾ ਰੀਪਰ ਦੇਖੋ ਜੀ।
ਕਰਚਿਆਂ ਵਾਲਾ ਰੀਪਰ, ਕਰਚਿਆਂ ਵਾਲਾ ਰੀਪਰ ਕਹਿੰਦੇ।
ਹਾਂ ਜੀ, ਸਾਡੇ ਏਰੀਆ 'ਚ ਉਧਰ ਕਰਚਿਆਂ ਵਾਲਾ ਰੀਪਰ ਕਹਿੰਦੇ ਜੀ, ਸਟਰਾ ਰੀਪਰ ਵੀ। ਆਹ ਲਓ ਜੀ, ਕਰੋ ਚੈੱਕ ਜੀ। ਇਹਦੀ ਕੀ ਸਪੈਸੀਫਿਕੇਸ਼ਨ ਹੈ ਸਰ?
ਹਾਂਜੀ। ਇਹ 6 ਫੁੱਟ ਹੈ ਜੀ ਇਹਦਾ।
ਇਹਦੀ ਕੀ? ਅੱਛਾ ਜੀ, ਇਹਦਾ ਦਾਇਰਾ ਜਿਹੜੀ ਚੌੜਾਈ ਹੈ 6 ਫੁੱਟ ਹੈਗੀ ਹੈ ਜੀ।
6 ਫੁੱਟ ਹੈ, ਹਾਂਜੀ ਇਹਦੀ।
ਅੱਛਾ ਜੀ।
ਤੇ ਹਾਈਟ ਇਹਦੀ ਹੈਗੀ 18 ਇੰਚੀ, 1.5 ਫੁੱਟ ਇਹਦੀ ਹਾਈਟ ਹੈ।
1.5 ਫੁੱਟ ਹਾਈਟ ਹੈਗੀ ਜੀ ਇਹਦੀ ਥੱਲੋਂ ਲੈ ਕੇ ਤਾਂਹ ਨੂੰ, ਤੇ 6 ਫੁੱਟ ਹੈਗੀ ਇਹਦੀ ਚੌੜਾਈ।
ਹਾਂ।
ਤੇ ਟੋਕੇ ਚੈੱਕ ਕਰੀਏ ਜੀ।
50 HP tractor ਨਾਲ ਆਰਾਮ ਨਾਲ ਚੱਲੀ ਜਾਂਦਾ ਵਧੀਆ।
50 ਪਾਵਰ ਟਰੈਕਟਰ ਆ ਜਿਹੜਾ, ਇਹਨੂੰ ਬੜੇ ਆਰਾਮ ਨਾਲ ਚਲਾ ਲੈਂਦਾ ਜੀ।
ਦੋ ਟੋਕੇ ਨਾਲ ਚੱਲਦਾ ਏ।
ਅੱਛਾ ਜੀ। ਲਓ ਜੀ, ਮਾੜਾ ਜਿਹਾ ਥੱਲੇ ਦਿਖਾਇਓ ਟੋਕੇ ਦੇ ਜੀ। ਤੇ ਮਸ਼ੀਨ ਦੀ ਗੱਲ ਕਰੀਏ ਸਰ ਜੇ ਆਪਾਂ ਜੀ ਉੱਪਰੋਂ।
ਹਾਂਜੀ, ਇਹ ਗੇਅਰ ਹੈਵੀ ਗੇਅਰ ਲੱਗਾ ਇਹਨੂੰ, ਸਟੀਲ ਬੋਡੀ ਦਾ ਗੇਅਰ ਲੱਗਾ ਹੋਇਆ।
ਅੱਛਾ ਜੀ, steel body gear.
Steel body gear ਇਹਦਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਹੈਗੀ ਇਹਨਾਂ ਦੀ ਕਰਚਿਆਂ ਵਾਲੀ ਮਸ਼ੀਨ।
ਵਾਰੰਟੀ ਹੁੰਦੀ ਸਾਲ ਪੂਰੇ ਦੀ।
ਸਾਲ ਦੀ ਜੀ?
ਪੂਰੇ ਸਾਲ ਦੀ।
1 ਸਾਲ ਦੀ ਗਾਰੰਟੀ ਵਾਰੰਟੀ ਹੈ ਜੀ ਇਹਦੀ।
ਹਾਂ।
ਤੇ ਬਾਕੀ ਇਹਨਾਂ ਦਾ ਪਿੱਛੇ ਜਿਵੇਂ ਐਜ਼ ਫॉर ਹਨਾ, ਜਿਵੇਂ ਹਮੇਸ਼ਾ ਦੀ ਤਰ੍ਹਾਂ ਪਿੱਛੇ ਲੋਗੋ ਲੱਗਾ ਜੀ ਇਹਨਾਂ ਦਾ, ਜੱਸਾ ਸਿੰਘ ਗਹਿਰੀ ਮੰਡੀ।
ਪਿੱਛੇ ਵੀ ਆ ਲੱਗਾ ਹੋਇਆ, ਇਹਨੂੰ ਪੱਟਾ ਲੱਗਾ ਹੋਇਆ ਵੀ ਇੱਕਦਮ ਮਤਲਬ ਪਿੱਛੇ ਨਹੀਂ ਇਹਦਾ ਸੁੱਟਦਾ, ਦੂਜੇ ਖੇਤ ਚ ਨਹੀਂ ਜਾਂਦਾ ਕੋਈ ਕਚਰਾ ਨਾ।
ਬਿਲਕੁਲ ਜੀ, ਆਹ ਦੇਖੋ ਪੱਟਾ ਲੱਗਾ ਹੋਇਆ ਜੀ।
ਟਰੈਕਟਰ ਰਾਉਂਡ ਮਾਰਦਾ।
ਜਿਵੇਂ ਜਿਵੇਂ ਸਮਾਂ ਅੱਗੇ ਜਾਂਦਾ ਹੈ, ਹਾਂਜੀ, ਐਡਵਾਂਸ ਹੋਈ ਜਾਂਦੇ ਇੰਪਲੀਮੈਂਟ ਵੀ। ਤੇ ਕੀ ਸਰ ਪ੍ਰਾਈਸਿੰਗ ਰਹਿੰਦੀ ਇਹਦੀ ਜੀ?
ਇਹ ਹੈ ਜੀ 55,000 ਰੁਪਏ ਦਾ ਜੀ ਵੇਚ ਰਹੇ।
55,000 ਦਾ?
ਹਾਂਜੀ, ਹਾਂਜੀ।
ਤੇ ਡਿਲੀਵਰੀ ਆਲ ਇੰਡੀਆ ਕਿਤੇ ਮਰਜ਼ੀ ਹੋ
ਕਿਤੇ ਵੀ ਡਿਲੀਵਰੀ ਕਰਾ ਦਿੰਦੇ ਜੀ, ਉਹਦਾ ਮਤਲਬ ਪ੍ਰਾਈਸ ਵੱਖਰਾ ਪੈ ਜਾਊਗਾ।
ਜੀ, ਜੀ।
ਡਿਲੀਵਰੀ ਪ੍ਰਾਈਸ ਜਿਹੜਾ ਹੁੰਦਾ ਉਹ।
ਠੀਕ ਹੈ ਜੀ।
ਟਰਾਂਸਪੋਰਟ ਦਾ ਖਰਚਾ
ਉਹ ਜਿੰਨੇ ਵੀ ਕਿਲੋਮੀਟਰ ਦੂਰ ਜਾਣਾ, ਉਸ ਹਿਸਾਬ ਨਾਲ ਹੋ ਜਾਊਗਾ।
ਅਲੱਗ ਪੈ ਜਾਂਦਾ, ਹਾਂਜੀ, ਟਰਾਂਸਪੋਰਟ ਖਰਚਾ ਅਲੱਗ ਪੈ ਜਾਂਦਾ।
ਮਤਲਬ ਜੇ ਆਪਾਂ ਕਹੀਏ ਪੂਰੀ ਇੰਡੀਆ 'ਚ 3-4 ਦਿਨ 'ਚ ਚੀਜ਼ ਕਿਤੇ ਵੀ ਪਹੁੰਚ ਜਾਂਦੀ ਹੈ?
ਕਿਤੇ ਵੀ ਪਹੁੰਚ ਜਾਂਦੀ, ਪਹੁੰਚ ਜਾਂਦੀ, ਬਿਲਕੁਲ ਜੀ, ਹਾਂ।
ਠੀਕ ਹੈ ਜੀ। ਹੁਣ ਅੱਗੇ ਆ ਗਿਆ ਜੀ ਪਲਾਂਟਰ।
Potato planter.
Potato planter ਜੀ ਇਹਨਾਂ ਦਾ ਇਹ ਵੀ। ਅੱਛਾ, ਇੱਕ ਚੀਜ਼ ਤੁਸੀਂ ਮਾੜੀ ਜਿਹੀ ਕਲੀਅਰ ਕਰ ਦਿਓ ਕੈਮਰੇ 'ਚ ਵੀ ਸਾਰਾ ਕੁਝ ਇੱਥੇ ਤੁਸੀਂ ਆਪ ਤਿਆਰ ਕਰਦੇ ਹੋ?
ਨਹੀਂ, ਆਪ ਬਣਾਉਣੇ, ਬਣੇ ਨਹੀਂ ਦੇਖਦੇ, ਆਪ ਬਣਾਉਣੇ ਸਾਰਾ ਕੁਝ।
ਬਿਲਕੁਲ ਜੀ। ਬਾਕੀ ਪਿੱਛੇ ਲੱਗ ਹੀ ਰਿਹਾ ਪਤਾ, ਵੀਡੀਓ ਦੇ ਵਿੱਚ ਲਗਾਤਾਰ ਕੰਮ ਚੱਲ ਰਿਹਾ, ਆਪਾਂ ਉਹ ਵੀ ਦਿਖਾਉਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਇਹ ਪਲਾਂਟਰ ਦੀ ਆਪਾਂ ਦੱਸੀਏ ਕੀ ਸਪੈਸੀਫਿਕੇਸ਼ਨ ਹੈ ਜੀ, ਕੀ ਪ੍ਰਾਈਸਿੰਗ ਹੈ, ਕੀ ਇਹਦਾ?
ਦੋ ਵੱਟਾਂ ਬਣਾਉਂਦਾ ਜੀ, ਇੱਕ ਵਾਰੀ ਦੋ ਵੱਟਾਂ ਬਣਾਉਂਦਾ ਇਹ।
ਅੱਛਾ ਜੀ।
ਹਾਂ।
ਲਓ ਕਰੋ ਚੈੱਕ ਜੀ, ਇੱਕ ਵਾਰ 'ਚ ਬਾਈ ਜੀ ਕਹਿੰਦੇ ਕਿ ਦੋ ਵੱਟਾਂ ਜਿਹੜੀਆਂ ਇਹ ਤਿਆਰ ਕਰਦਾ ਜੀ।
ਹਾਂ, ਕਲੀਅਰ ਹਾਂਜੀ, ਹਾਂਜੀ।
ਹਾਂ ਜੀ, ਲਓ ਜੀ। ਤੇ ਆ ਇਹਦੀ ਜਿਹੜਾ ਡੱਗ ਹੈ ਜੀ, ਜਿਹਦੇ 'ਚ ਆਪਾਂ ਆਲੂ ਪਾਉਣੇ ਨੇ, ਬੀਜ।
ਕੋਈ ਇਹਦੇ 'ਚ 6-7 ਬੈਗ ਮਤਲਬ ਪੈ ਜਾਂਦੇ ਇੱਕ ਵਾਰੀ ਆਲੂ ਦੇ ਵਿੱਚ।
ਜੇ ਆਪਾਂ ਮਤਲਬ ਕਿ 3-4 ਕੁਇੰਟਲ, 3 ਕੁ ਕੁਇੰਟਲ ਚਾਰ ਪੈ ਜਾਣਗੇ?
ਪੈ ਜਾਣਗੇ, ਆਰਾਮ ਨਾਲ ਪੈ ਜਾਂਦੇ, ਹਾਂਜੀ।
ਠੀਕ ਹੈ ਜੀ, 3 ਤੋਂ 4 ਕੁਇੰਟਲ ਵਿੱਚ ਆਲੂ ਪੈ ਜਾਣਗੇ ਜੀ।
ਇਹ ਵੀ ਕੋਈ ਮਤਲਬ 45 HP tractor ਨਾਲ ਵੀ ਚੱਲੀ ਜਾਂਦਾ।
45 ਹਾਰਸ ਪਾਵਰ ਹੀ ਚੱਕ ਲੈਂਦਾ?
ਬਿਲਕੁਲ ਚੱਲ ਜਾਂਦਾ ਵਧੀਆ।
ਕਿੰਨਾ ਕੁ weight ਹੋਊਗਾ ਤੁਹਾਡੇ ਹਿਸਾਬ ਨਾਲ?
ਇਹਦਾ weight ਹੁੰਦਾ ਜੇ 6.5 ਕੁਇੰਟਲ ਇਹਦਾ।
6.5 ਕੁਇੰਟਲ।
650 ਕਿਲੋ ਭਾਰ ਇਹਦਾ।
650 ਕਿਲੋ, ਯਾਨੀ ਕਿ 6.5 ਕੁਇੰਟਲ ਇਹਦਾ ਵਜ਼ਨ ਹੈਗਾ ਜੀ।
ਹਾਂਜੀ, ਹਾਂਜੀ।
ਤੇ ਆਲੂ ਕਿਹਾ ਵੀ 3-4 ਕੁਇੰਟਲ ਤੱਕ ਵਿੱਚ ਪੈ ਜਾਣਗੇ ਇਹਦੇ।
ਪੈ ਜਾਣਗੇ, ਪੈ 26 ਇੰਚੀ ਦੂਰੀ ਹੁੰਦੀ ਇਹਦੀ, ਵੱਟ ਤੋਂ ਵੱਟ 26 ਇੰਚੀ ਹੁੰਦਾ ਇਹਦਾ।
ਦਿਖਾਈਏ ਵਿੱਚੋਂ ਮਾੜਾ ਜਿਹਾ। ਅੱਛਾ, ਵਿੱਚ ਫਾਸਲਾ ਅੰਤਰਾਲ ਆ ਵੱਟ ਤੋਂ ਵੱਟ ਦਾ।
ਬੈੱਡ ਤੋਂ ਬੈੱਡ ਦਾ ਜਿਹੜਾ 26 ਇੰਚੀ ਸੈਂਟਰ ਹੁੰਦਾ ਇਹਦਾ।
ਠੀਕ ਹੈ ਜੀ। ਇਹਦਾ ਬੈੱਡ ਤੋਂ ਬੈੱਡ ਜਿਹੜਾ ਅੰਤਰਾਲ ਹੁੰਦਾ ਨਾ ਵਿੱਚ ਫਾਸਲਾ ਕਹਿ ਲਓ, ਉਹ 26 ਇੰਚ ਕਿਹਾ ਤੁਸੀਂ?
26 ਇੰਚੀ, ਹਾਂਜੀ।
26 ਇੰਚ ਹੀ ਹੋਊਗਾ ਜੀ।
ਹਾਂਜੀ।
ਲਓ ਜੀ, ਇਹ ਆ ਗਿਆ ਇਹਨਾਂ ਦਾ ਪਲਾਂਟਰ। ਦੋ ਇੰਪਲੀਮੈਂਟ ਆਪਾਂ ਇਹਨਾਂ ਦੇ ਕਰਤੇ ਆ ਜੀ। ਇਹ ਜਾਲੀ ਇਹ ਕਿਹੜੀ ਚੀਜ਼ ਦੀ ਹੈ ਜੀ?
ਥ੍ਰੈਸ਼ਰ ਦੀ, ਵੀਟ ਥ੍ਰੈਸ਼ਰ ਜਿਹੜਾ ਯੂਪੀ ਜਾਂਦਾ, ਉਹਦੀ ਚੀਜ਼।
ਅੱਛਾ, ਅੱਛਾ ਜੀ, ਯੂਪੀ ਵੀ ਭੇਜਦੇ ਹੋ ਸਮਾਨ?
ਹਾਂ, ਯੂਪੀ ਦੀ ਹੈ।
ਠੀਕ ਹੈ ਜੀ। ਹੁਣ ਕਲਟੀਵੇਟਰ ਦੇਖੀਏ ਜੀ।
ਹਾਂਜੀ।
ਲਓ ਜੀ, ਇਹ ਹੁਣ ਜਿਵੇਂ ਕਿਸੇ ਨੇ ਲਿਖਾਇਆ ਹਾਲੈਂਡ ਦਾ ਟੈਗ ਲੱਗਾ ਸ਼ਾਹ ਫਾਰਮ।
ਉਹ ਲਿਖਵਾਇਆ ਉਹਨਾਂ ਨੇ, ਹਾਂਜੀ, ਉਹ ਕਿਸਾਨ ਫਿਰ ਆਪਣੀ ਡਿਮਾਂਡ ਦੱਸਦੇ ਨੇ।
ਅੱਛਾ, ਇਹ ਤੁਸੀਂ ਮਤਲਬ ਉਸ ਹਿਸਾਬ ਨਾਲ ਇਹਨੂੰ ਐਡਿਟ ਕਰ ਦਿੰਦੇ ਹੋ?
ਉਹ ਅਸੀਂ ਫਿਰ ਉਹ ਕੱਟ ਕੇ ਕੰਪਿਊਟਰ ਮਸ਼ੀਨ ਨਾਲ ਬਣਾ ਕੇ ਲਾ ਦਿੰਦੇ ਨਾਲ।
ਜੀ ਜੀ, ਲਓ ਜੀ, ਆਹ ਚੈੱਕ ਕਰੋ ਜੀ, ਇਹ ਕਿੰਨੇ ਕਿੰਨੇ ਦੀਆਂ ਨੇ ਜੀ ਤੇ ਕਸਟਮਾਈਜ਼ ਹੋ ਕੇ ਤੁਸੀਂ ਅੱਡ ਅੱਡ ਵੀ ਕਰ ਸਕਦੇ ਅੱਛਾ ਜੀ।
15 ਕਲਟੀਵੇਟਰ, ਹਾਂਜੀ। ਹਾਂ, ਜੈਕ ਨੇ ਪਾਵਰ ਨਾਲ ਹੀ ਇਹਨੇ ਖੁੱਲਣਾ ਉਧਰ ਨੂੰ, ਉਹਦੇ ਨਾਲ ਬੰਦ ਹੋ ਜਾਂਦੇ।
ਅੱਛਾ ਜੀ, ਜੈਕ ਚੈੱਕ ਕਰੋ ਜੀ ਇਹਦਾ।
ਹਾਂ।
ਕਿਆ ਬਾਤ ਹੈ।
ਇਹ ਵੀ ਇਹਨੂੰ ਆ ਟਾਇਰ ਲੱਗਾ ਹੋਇਆ, ਟਾਇਰ ਇਹਨੂੰ ਕੰਟਰੋਲ ਕਰਦਾ ਵੀ ਉਹ ਇਹ ਟਾਇਰ ਅਪ ਡਾਊਨ ਨਹੀਂ ਹੁੰਦੇ, ਹਾਂਜੀ।
ਹਾਂਜੀ। ਟਾਇਰ ਬਿਲਕੁਲ ਨਵੇਂ ਨੇ ਜੀ, ਦੇਖੋ ਨੇੜੇ ਦਿਖਾਓ।
ਟਾਇਰ, ਹਾਂਜੀ।
ਆਹ ਨਵੀਂ ਗੁੱਡੀ ਹੈ ਤੇ ਇੱਥੋਂ ਪਤਾ ਲੱਗ ਹੀ ਰਿਹਾ ਕਿ ਟਾਇਰ ਇਹ ਬਿਲਕੁਲ ਨਵੇਂ ਨੇ।
ਬਿਲਕੁਲ, ਹਾਂਜੀ।
ਬਿਲਕੁਲ ਨਵੇਂ ਪੈਂਦੇ ਨੇ।
ਤੇ
ਟਾਇਰ ਵੀ ਲੋੜ ਅਨੁਸਾਰ ਅਪ ਡਾਊਨ ਹੋ ਜਾਂਦੇ, ਮਤਲਬ ਆਪਣਾ ਕਿਸਾਨ ਆਪਣੇ ਹਿਸਾਬ ਨਾਲ ਸੈਟਿੰਗ ਕਰ ਲੈਂਦਾ।
ਉੱਚਾ ਨੀਵਾਂ ਕਰ ਸਕਦੇ ਆ।
ਹਾਂ, ਕਿੱਥੇ ਇਹਦੀ ਸੈਟਿੰਗ ਕਰਨੀ ਉੱਥੇ ਕਰ ਲਈਦਾ। ਇਹਦੇ ਨਾਲ ਹਲ ਡੋਲਦੇ ਨਹੀਂ ਏਦਾਂ। ਲੈਫਟ ਰਾਈਟ ਡੋਲਦੇ ਨਹੀਂ ਏਦਾਂ ਜਦੋਂ ਚੱਲਦੇ ਨਾ ਖੇਤ।
ਅੱਛਾ ਅੱਛਾ ਜੀ।
ਜਿਹੜੇ ਵੱਡੇ ਹਲ ਨੇ ਤੇ ਡੋਲਦੇ ਆ, ਮੋੜ ਤੇ ਆਣ ਕੇ ਚੱਕੇ ਜਾਂਦੇ।
ਹਾਂ ਜੀ।
ਇਹਦੇ ਨਾਲ ਕੰਟਰੋਲ ਰਹਿੰਦਾ।
ਸੈਟਿੰਗ ਹੋ ਜਾਂਦੀ ਉਹਦੇ ਨਾਲ।
ਬਿਲਕੁਲ, ਬਿਲਕੁਲ ਕੰਟਰੋਲ ਹੋ ਜਾਂਦਾ।
ਹਾਂ ਜੀ, ਤੇ ਬਾਕੀ ਤੁਸੀਂ ਇਹਨਾਂ ਦਾ ਦੇਖੋ ਜੀ ਹਾਈਡ੍ਰੋਲਿਕ ਸਿਸਟਮ ਸਾਰਾ। ਕੀ ਪ੍ਰਾਈਸਿੰਗ ਰਹਿੰਦੀ ਹੈ ਜੀ ਇਹਦੀ?
ਆਹ ਵੀ ਸਿਸਟਮ ਇਹਦਾ ਵੀ, ਗੁੱਲਾ ਵੀ ਇਹਦਾ ਗੁੰਮ ਨਹੀਂ ਹੋਣਾ, ਇਹਨੂੰ ਸੰਗਲੀ ਦੀ ਲੋੜ ਨਾ ਹੋਰ, ਜਿੰਨਾ ਚਿਰ ਰਹਿਣਗੇ।
ਪੱਕਾ ਹੀ ਫਿੱਟ ਕਰਤਾ ਨਾਲ ਜੀ।
ਗੁੱਲਾ ਨਹੀਂ ਨਿਕਲਦਾ।
ਇਹਦਾ ਸਪੈਸ਼ਲ ਆਪਦਾ ਹੀ ਬਣਾਤਾ। ਆਹ ਚੈੱਕ ਗੁੱਲੇ ਵਾਲੀ ਸਿਰਦਰਦੀ ਖਤਮ ਕਰਤੀ।
ਚੇਨ ਲਾਉਣ ਦੀ ਲੋੜ ਨਹੀਂ ਇਹਨੂੰ। ਇਹ ਨਿਕਲਣਾ ਹੀ ਨਹੀਂ ਬਾਹਰ ਕਿਤੇ।
<laughs> ਵਾਹ ਜੀ ਵਾਹ।
ਗੁੱਲੇ ਦਾ ਸਿਸਟਮ ਅੱਜ ਕੱਲ੍ਹ ਏਦਾਂ ਬਣੀ।
ਆਹ ਚੈੱਕ ਕਰੋ ਜੀ ਇੱਧਰ ਵੀ। ਆਹ ਲਓ, ਇਹ ਗੁੱਲੇ ਵਾਲੀ ਟੈਨਸ਼ਨ ਖਤਮ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਆਪਾਂ
ਇਹਦਾ ਟੋਟਲ ਵਜ਼ਨ ਹੋ ਜਾਂਦਾ ਜੀ 5.25 ਕੁਇੰਟਲ ਹੋ ਜਾਂਦਾ 15 ਵਾਲਾ।
ਅੱਛਾ ਜੀ।
5.25 ਕੁਇੰਟਲ ਇਹਦਾ ਭਾਰ ਆ।
ਅੱਛਾ ਜੀ।
ਤੇ ਇਹਦਾ ਰੇਟ ਹੈਗਾ ਜੀ 1 ਲੱਖ ਰੁਪਇਆ ਜੀ ਇਹਦਾ ਪ੍ਰਾਈਸ।
ਪੂਰਾ 1 ਲੱਖ?
ਹਾਂਜੀ।
ਲਓ ਜੀ, 1 ਲੱਖ।
ਕਸਟਮਰ ਆਏ ਤੇ ਥੋੜਾ ਬਹੁਤ ਲੈਸ ਕਰ ਦਿੰਦੇ ਅਸੀਂ।
ਬਿਲਕੁਲ, ਇਹ ਗੱਲ ਕਲੀਅਰ ਕਰ ਦਈਏ, ਬਾਈ ਜੀ ਕਹਿੰਦੇ ਵੀ ਜਦੋਂ ਕਸਟਮਰ ਆਉਂਦਾ ਕੋਈ, ਬਾਕੀ ਮੌਕੇ ਤੇ ਆ, ਹੁਣ ਲੱਖ ਦੱਸਿਆ ਕੋਈ, ਉੱਪਰ ਥੱਲੇ ਹੋ ਜਾਂਦਾ ਸੈਟਿੰਗ, ਜਦੋਂ ਕਿਸੇ ਨੇ ਚੀਜ਼ ਲੈਣੀ ਆ ਤੇ ਕਿਸੇ ਨੇ ਖਰੀਦਣੀ, ਉਹ ਸੈਟਿੰਗ ਹੋ ਜਾਂਦੀ।
ਹਾਂਜੀ, ਹੋ ਜਾਂਦੀ ਬਿਲਕੁਲ।
ਜਦੋਂ ਬੰਦਾ ਮਨ ਬਣਾ ਕੇ ਆਵੇ, ਹਨਾ ਜੀ? ਤੇ ਇੱਕ ਵਾਰੀ ਮੈਂ ਕਹਾਂ ਆਪਾਂ ਕੋਲੋਂ ਵੇਖੀਏ ਇੰਡਸਟਰੀ ਦੇ ਵਿੱਚ ਜਿਹੜਾ ਕੰਮ ਚੱਲਦਾ, ਫਿਰ ਆਪਾਂ ਦੂਜੇ ਇੰਪਲੀਮੈਂਟ ਵੀ ਦਿਖਾਉਂਦੇ ਆ।
ਹਾਂਜੀ, ਹਾਂਜੀ।
ਆ ਜਾਓ, ਦੇਖ ਲਓ ਜੀ, ਜਿਵੇਂ
ਇਹ ਥ੍ਰੈਸ਼ਰ ਦੇ ਪਏ, ਉਹ ਰੂਟਰ ਬਣੇ ਹੋਏ ਥ੍ਰੈਸ਼ਰ ਦੇ।
ਇਹ ਕਿਹੜੇ ਦੇ ਆ ਜੀ?
ਇਹ ਵੀਟ ਥ੍ਰੈਸ਼ਰ ਜਿਹੜਾ ਜਾਣਾ ਕਣਕ ਵਾਲਾ, ਉਹ ਤਾਂ ਬਣੇ ਰੈਡੀ ਖੜੇ ਸਾਡੇ ਕੋਲ ਪਿੱਛੇ ਹੈਗੇ ਆ।
ਅੱਛਾ, ਇਹ ਵੀ ਤੁਸੀਂ ਆਪਦੇ ਤਿਆਰ ਕਰਦੇ ਹੋ?
ਇਹ ਆਪ ਸਾਰਾ ਮਾਲ ਆਪ ਹੀ ਬਣਾਉਂਦੇ ਆ ਸਾਰਾ।
ਅੱਛਾ ਅੱਛਾ ਜੀ। ਹਾਂਜੀ। ਉਧਰ ਬਾਈ ਜ਼ੂਮ ਕਰਕੇ ਦਿਖਾਓ, ਗ੍ਰਾਈਂਡਿੰਗ ਚੱਲਦੀ ਪਈ ਹੈ ਨਾ।
ਬੈੱਡ ਵਾਲੇ ਬਣਾ ਰਹੇ, ਇੱਧਰ ਲੇਥ ਮਸ਼ੀਨਾਂ ਚੱਲਣ ਡਈਆਂ।
ਲਓ ਜੀ, ਆਹ ਲੇਥ ਮਸ਼ੀਨਾਂ ਜਿਹੜੀਆਂ ਨੇ, ਇਹਨਾਂ ਥਰੂ ਕੰਮ ਚੱਲ ਰਿਹਾ ਰੈਗੂਲਰ ਜੀ। ਉਧਰ ਵੀ ਹੈਗਾ ਜੀ?
ਉਧਰ ਪੇਂਟ ਦਾ ਕੰਮ, ਉਧਰੋਂ ਦੇਖ ਲਓ।
ਅੱਛਾ, ਉਧਰ ਪੇਂਟ ਦਾ ਜੀ। ਉਧਰ ਆਪਾਂ ਲਾਸਟ ਤੇ ਜਾਂਦੇ ਆ, ਪਹਿਲਾਂ ਇੰਪਲੀਮੈਂਟ ਚੈੱਕ ਕਰੀਏ। ਲਓ ਜੀ, ਇਹ ਚੱਲ ਰਿਹਾ ਕੰਮ। ਤੇ ਕਿਵੇਂ ਆ, ਮਤਲਬ ਕਿ ਛੁੱਟੀ ਕੋਈ ਐਤਵਾਰ ਦੀ ਕੋਈ ਕੁਛ?
ਇਹ ਸੋਮਵਾਰ ਛੁੱਟੀ ਕਰਦੇ ਜੀ ਸਾਡੇ।
ਅੱਛਾ, ਸੋਮਵਾਰ।
ਮੰਡੇ ਛੁੱਟੀ ਕਰਦੇ।
ਆਏ ਮੰਡੇ?
ਹਾਂਜੀ।
ਲਓ ਜੀ, ਹਰੇਕ ਮੰਡੇ ਛੁੱਟੀ।
ਬਿਜਲੀ ਦਾ ਕੱਟ ਹੁੰਦਾ ਸਾਡੇ ਉਧਰ, ਉਹ ਛੁੱਟੀ ਕਰਦੇ।
ਅੱਛਾ ਅੱਛਾ ਜੀ। ਲਓ ਜੀ, ਇਹ ਸਾਰਾ ਕੱਚਾ ਮਟੀਰੀਅਲ ਕਹਿ ਸਕਦੇ ਆਪਾਂ।
ਹਾਂਜੀ, ਹਾਂਜੀ।
ਰਾ ਮਟੀਰੀਅਲ ਇੱਥੇ ਪਿਆ ਹੈਗਾ ਜੀ।
ਬਿਲਕੁਲ।
ਤੇ ਖਰਾਦ ਵਾਲਾ ਲੇਥ ਮਸ਼ੀਨਾਂ ਰੈਗੂਲਰ ਚੱਲ ਰਹੀਆਂ ਨੇ, ਵੈਲਡਿੰਗ ਚੱਲ ਰਹੀ ਹੈ, ਪੇਂਟ ਦੂਜੇ ਪਾਸੇ ਹੁੰਦਾ, ਬਾਈ ਜੀ ਕਹਿੰਦੇ ਉਹ ਵੀ ਦਿਖਾਉਂਦੇ ਆ।
ਆਹ ਵੀ ਬਾਈ ਜੀ, ਆਹ ਹੱਲੜ ਦੇ ਹਲ ਜਿਹੜੇ ਵੀ ਉਹਦੇ ਨਾਲ ਲੇਜ਼ਰ ਨਾਲ ਕਟਿੰਗ ਲਿਆ ਨੇ, ਇਹ ਬਣੇ ਲੈ ਉਹਨੇ ਕਟਿੰਗ ਕਰਾਏ ਉੱਥੋਂ।
ਅੱਛਾ, ਕਟਿੰਗ ਕੀਤੇ ਕਰਾਏ।
ਕਟਿੰਗ ਲੁਧਿਆਣੇ।
ਆਹ ਹੱਲੜ ਨੇ ਜੀ ਜਿਹੜੇ ਡੂੰਘਾ ਹਲ ਜਿਹਨੂੰ ਕਹਿੰਦੇ ਨੇ।
ਹਾਂਜੀ, ਹਾਂਜੀ, ਉਹਦਾ ਸਾਰਾ ਮਟੀਰੀਅਲ ਪਿਆ।
ਆਹ ਮਟੀਰੀਅਲ ਉਹਦਾ ਜੀ।
ਆਹ ਵੀ ਉਹਦਾ ਹੀ ਆ।
ਹਾਂ ਜੀ, ਅੱਛਾ, ਇਹ ਵੀ?
ਇਹ ਵੀ ਸਟੀਲੀ ਹੁੰਦਾ ਹੈ।
ਅੱਛਾ ਅੱਛਾ ਜੀ, ਆਹ ਲਓ ਜੀ।
ਇਹ ਫਾਲਾ ਥੱਲੇ ਇਹਦੇ ਨਾਲ ਫਿੱਟ ਹੋਇਆ ਹੁੰਦਾ।
ਬਿਲਕੁਲ ਜੀ। ਨਹੀਂ, ਬਿਲਕੁਲ ਜੀ, ਤੁਹਾਡੇ ਜਿਹੜੇ ਆ ਜਿੰਨੇ ਵੀ ਇੰਪਲੀਮੈਂਟ ਬਹੁਤ ਵਧੀਆ ਹੁੰਦੇ ਨੇ ਜੀ।
ਹਾਂਜੀ, ਹਾਂਜੀ।
ਇੱਧਰੋਂ ਦੇਖੀਏ ਆਪਾਂ, ਇਹ ਆਹ ਕਾਹਦਾ ਪਿਆ ਜੀ, ਆਹ ਚੱਕਰ ਜਿਹੜੇ ਪਏ ਨੇ ਜੀ?
ਇਹ ਵੀ ਥ੍ਰੈਸ਼ਰ ਦੇ ਉਹਦੇ ਹੀ ਆ, ਰੋਟਰ ਦੇ ਰਿੰਗ ਪਏ ਬਣੇ।
ਅੱਛਾ ਅੱਛਾ ਜੀ।
ਉਹਦਾ ਬਲੇਡ ਵਾਲਾ ਉਹ ਪਿਆ ਨਾ ਪਿੱਛੇ, ਉਹਦੇ ਰਿੰਗ ਨੇ।
ਅੱਛਾ ਅੱਛਾ ਜੀ।
ਹਾਂ, ਉਹ ਬਣਾਈ ਜਾਂਦੇ ਨੇ ਰਿੰਗ ਉਹਦੇ।
ਠੀਕ ਹੈ ਬਾਈ ਜੀ। ਅੱਛਾ, ਹੁਣ ਉਹ ਆਪਣੀ ਆਹ ਮਸ਼ੀਨ ਆ ਜਿਹੜੀ?
ਇਹ ਉਹ ਮਟਰ ਬਿਜਾਈ ਵਾਲੀ ਮਸ਼ੀਨ ਜਿਹੜੀ।
ਮਟਰਾਂ ਵਾਲੀ?
ਹਾਂਜੀ, ਇਹ ਵੀ।
ਲਓ ਜੀ, ਮਟਰਾਂ ਦੀ ਬਿਜਾਈ ਵਾਲੀ।
ਹਾਂਜੀ, ਹਾਂਜੀ।
ਆ ਜਾਓ।
ਆਹ ਦੇਖੋ ਜੀ, ਇਹ ਕਿਵੇਂ ਆ, ਕਿਵੇਂ ਇਹ ਨਵੇਂ ਮਾਡਲ ਚ ਆਇਆ ਜਾਂ ਕੁਝ?
ਇਹ ਪੁਰਾਣੀ ਮਸ਼ੀਨ ਆਈ ਹੋਈ ਹੈ, ਪੁਰਾਣੀ ਮਸ਼ੀਨ ਆਈ ਹੋਈ ਹੈ। ਹੁਣ ਇਸ ਵੇਲੇ ਸੀਜ਼ਨ ਨਹੀਂ ਹੈਗਾ ਸਾਡੇ ਕੋਲ, ਉਹਦੀਆਂ ਮਸ਼ੀਨਾਂ ਰੈਡੀ ਨਹੀਂ ਆ।
ਅੱਛਾ, ਅੱਛਾ ਜੀ।
ਉਹ ਵਿਕਰੀ ਉਹਦੀ ਕਾਫੀ, ਉਹਦੀ ਵੀ ਸਾਡੇ ਕੋਲ ਹੁਣ ਵੀ ਆਰਡਰ ਨੇ, ਪਰ ਜਮਾ ਹੈ ਨਹੀਂ ਮਸ਼ੀਨ ਤਿਆਰ।
ਹਾਂਜੀ, ਹਾਂਜੀ।
ਬਣਾ ਰਹੇ ਸੀ ਹੁਣ।
ਠੀਕ ਹੈ ਜੀ। ਆਪਾਂ ਹੈਰੋ ਦੀ ਗੱਲ ਕਰੀਏ ਜੀ, ਉਹ ਸਾਹਮਣੇ ਬਣ ਰਿਹਾ, ਤਿਆਰ ਕਰਕੇ ਰੱਖੀ ਹੋਈ ਹੈ ਜੀ।
ਇਹ 22 ਹੈਰੋ ਜੀ, 11-11 ਦੀ 22 ਆ।
11-11 ਦੀ?
ਹਾਂਜੀ।
22 ਹੈਰੋ।
ਹਾਈਡ੍ਰੋਲਿਕ ਹੈਰੋ ਹੈ ਜੀ।
ਹਾਂਜੀ।
ਨਵੇਂ ਟਾਇਰ ਜੇ ਇਹਦੇ।
ਹਾਂਜੀ।
ਤੇ ਟੋਟਲ ਵਜਨ ਇਹਦਾ ਹੋ ਜਾਂਦਾ ਜੀ, ਇਹ 10.5 ਕੁਇੰਟਲ ਭਾਰ ਹੈ ਟੋਟਲ ਜੀ।
ਨਾ ਲੱਗ ਹੀ ਰਿਹਾ ਜੀ ਇਹਨਾਂ 10, 10.5 ਦੇ ਤਕਰੀਬਨ।
10.5 ਕੁਇੰਟਲ। ਨਿੱਗਰ ਲੱਠਾਂ ਪਈਆਂ ਇਹਦੇ ਵਿੱਚ, ਸ਼ਾਫਟਾਂ ਨਿੱਗਰ ਨੇ।
ਜੀ, ਕਰੋ ਚੈੱਕ।
4 ਇੰਚੀ ਫਰੇਮ ਬਣਿਆ ਹੋਇਆ, ਹਾਂਜੀ।
ਬਿਲਕੁਲ ਜੀ।
25 ਇੰਚੀ ਦਾ ਤਵਾ ਪਿਆ ਇਹਨੂੰ, ਤਵਾ ਵੱਡਾ ਹੈ।
25 ਇੰਚ ਦਾ ਤਵਾ ਤੇ ਹਾਈਡ੍ਰੋਲਿਕ।
11 ਕਿਲੋ ਦਾ ਤਵਾ, ਹਾਂਜੀ।
ਤੇ 10 ਕੁਇੰਟਲ ਦੇ ਕਰੀਬ ਵਜਨ ਹੈ। ਟਾਇਰ ਦਿਖਾਈਏ ਮਾੜੇ ਜਿਹੇ।
ਨਵੇਂ ਟਾਇਰ ਪਏ ਨਾਲ ਇਹਨੂੰ ਮਗਰ।
ਲਓ ਜੀ, ਕਰੋ ਚੈੱਕ ਟਾਇਰ।
ਹੈਵੀ ਟਾਇਰ ਪਏ ਮਗਰ।
ਮਗਰ ਵਾਲਾ ਹਿੱਸਾ ਚੈੱਕ ਕਰੋ ਮਾੜਾ ਜਿਹਾ ਆ ਕੇ ਤੁਸੀਂ। ਆਹ ਫਰੇਮ ਬੜਾ ਵਧੀਆ ਤੁਸੀਂ ਲਾਇਆ ਹਨਾ, ਮਜ਼ਬੂਤ।
ਹਾਂਜੀ, ਹਾਂਜੀ।
ਲਓ ਜੀ, ਤੇ ਕੀ ਸਰ ਇਹਦੀ ਕੀ ਪ੍ਰਾਈਸਿੰਗ ਰਹਿੰਦੀ ਹੈ ਜੀ?
ਇਹ ਹੈਗੇ ਜੀ 1.50 ਦੇ ਦਿੰਦੇ ਜੀ ਅਸੀਂ।
ਅੱਛਾ, 1.5 ਲੱਖ ਦਾ ਹੋ ਗਿਆ ਜੀ।
1.5 ਲੱਖ।
1 ਲੱਖ 50, ਬਾਕੀ ਹੋ ਜੂ ਐਡਜਸਟਮੈਂਟ।
ਉਹ ਹੋ ਜਾਏਗਾ ਤੇ ਆਣਗੇ।
ਠੀਕ ਹੈ ਜੀ ਬਾਈ ਜੀ। ਲਓ ਜੀ, ਇਹ ਆ ਗਿਆ ਜੀ ਹੁਣ।
ਆਹ ਆ ਗਿਆ ਹੱਲੜ ਜਿਹੜਾ ਪਿਆ ਆਪਣਾ।
ਅੱਛਾ ਜੀ, ਲਓ ਜੀ, ਆਹ ਹੱਲੜ ਜਿਹੜਾ ਤੁਹਾਨੂੰ ਉਹਦਾ ਮਟੀਰੀਅਲ ਦਿਖਾਇਆ ਸੀ।
ਹਾਂਜੀ।
ਆਹ ਲਓ ਜੀ, ਇਹ ਕਰੋ ਚੈੱਕ। ਇਹ ਕਿਵੇਂ ਆ, ਕਿੰਨਾ weight ਹੈ ਜੀ ਇਹਦਾ?
ਇਹ 120 ਕਿਲੋ ਭਾਰ ਜੀ ਇਹਦਾ।
ਅੱਛਾ ਜੀ।
ਹਾਂਜੀ, ਹਾਂਜੀ।
1 ਕੁਇੰਟਲ 20 ਕਿਲੋ ਦਾ।
ਹਾਂ।
ਤੇ
ਇਹ 2 ਫੁੱਟ ਤੱਕ ਗਹਿਰਾਈ ਚੱਲ ਜਾਂਦਾ, 2 ਫੁੱਟ ਗਹਿਰਾ ਜਾਂਦਾ ਜੀ।
ਅੱਛਾ ਜੀ।
ਜ਼ਮੀਨ ਦੇ ਵਿੱਚ।
ਕਿਵੇਂ ਟਰੈਕਟਰ 2 ਫੁੱਟ ਤੱਕ ਜੇ ਆਪਾਂ ਲਿਜਾਂਦੇ ਆ?
ਹਾਂਜੀ, ਹਾਂਜੀ।
ਤੇ ਕੋਈ ਟਰੈਕਟਰ ਦੇ ਜ਼ਿਆਦਾ ਆਪਾਂ ਕਹਿ ਲਈਏ ਜ਼ੋਰ?
ਨਹੀਂ, ਨਹੀਂ, ਕੋਈ ਲੋੜ ਨਹੀਂ, ਇਹ 50 HP ਨਾਲ, 45 HP ਨਾਲ ਵਧੀਆ ਚੱਲੀ ਜਾਂਦਾ।
45 ਨਾਲ ਵੀ ਚੱਲ ਜਾਂਦਾ।
45 ਨਾਲ ਵੀ ਚੱਲ ਜਾਂਦਾ, ਬਹੁਤ ਵਧੀਆ।
ਠੀਕ ਹੈ ਜੀ।
ਸਿੰਗਲ ਵਾਲਾ, ਹਾਂਜੀ।
ਲਓ ਜੀ, ਇਹ ਹੈਗਾ ਹੱਲੜ ਇਹਨਾਂ ਦਾ। ਇਹਦਾ ਸਰ ਕੀ ਪ੍ਰਾਈਸ ਰਹਿੰਦਾ?
ਇਹ ਹੈਗਾ ਜੀ 23,000 ਰੁਪਏ ਦਾ ਜੇ, ਉਹਦੇ ਚ ਮਾਣ ਤਾਣ ਕਰ ਦਈਦਾ ਕਸਟਮਰ ਆਏ।
ਠੀਕ ਹੈ ਜੀ, ਮਤਲਬ 1.20 ਦਾ।
ਹਾਂਜੀ।
ਵੈਸੇ ਇਹਦਾ ਪ੍ਰਾਈਸਿੰਗ ਹੈਗੀ ਹੈ।
ਆ 22 ਤੱਕ, 22,000 ਤੱਕ ਦੇ ਦਾਂਗੇ।
ਆ ਜਾਓ, ਆਪਾਂ ਤੁਹਾਨੂੰ ਨਾਲ ਨਾਲ ਇੰਡਸਟਰੀ ਇਹਨਾਂ ਦੀ ਹੋਰ ਵੀ ਦਿਖਾਉਂਦੇ ਆ। ਇੱਧਰ ਵੀ ਕੰਮ ਚੱਲ ਰਿਹਾ ਜੀ, ਆਹ ਦੇਖੋ ਵੈਲਡਿੰਗ ਦਾ, ਉਧਰ ਤਵੀਆਂ ਦੀ ਮੇਕਿੰਗ ਹੋ ਰਹੀ ਹੈ।
ਬਣ ਰਹੀਆਂ, ਹਾਂਜੀ।
ਆਹ ਦੇਖੋ ਜੀ, ਹੈਰੋ ਤਿਆਰ ਹੋ ਰਹੀ ਹੈ।
ਹਾਂਜੀ।
ਦੇਖ ਕੇ ਥੱਲੇ ਮਾੜਾ।
ਰਿਪੇਅਰਿੰਗ ਦਾ ਵੀ ਨਾਲ ਕਰੀ ਜਾਂਦੇ ਆ, ਆਪਣਾ ਬਣਿਆ।
ਕਰੋ ਚੈੱਕ ਜੀ। ਆਹ ਵੀ ਦੇਖੋ ਜੀ ਇੱਧਰ, ਆਹ ਚੈੱਕ ਕਰੋ ਜੀ, ਲਗਾਤਾਰ ਕੰਮ ਚੱਲ ਰਿਹਾ ਜੀ।
ਸਾਰਾ ਸਮਾਨ ਬਣੀ ਜਾਂਦਾ ਉਧਰ ਵੀ, ਹਾਂਜੀ।
ਬਹੁਤ ਵਧੀਆ ਜੀ ਸਿਸਟਮ। ਆਹ ਦੇਖੋ ਜੀ, ਇਹ ਕਲਟੀਵੇਟਰ ਤਿਆਰ ਹੋ ਰਹੇ ਨੇ।
ਇਹ 15 ਦੇ ਕਲਟੀਵੇਟਰ ਹੈ ਵੀ ਜੀ।
ਅੱਛਾ, 15 ਦੇ, ਇਹ ਵੀ ਫੋਲਡੇਬਲ ਆ?
ਫੋਲਡ ਵਾਲੇ, ਫੋਲਡ ਵਾਲੇ 15।
ਅੱਛਾ, 15 ਦੇ ਜੀ।
15 ਕਲਟੀਵੇਟਰ ਹੈ ਜੀ।
ਲਓ ਜੀ, ਆਹ ਤਿਆਰ ਹੁੰਦੇ ਦੇਖ ਲਓ ਤੁਸੀਂ।
15 ਹਲ ਵਾਲੇ ਬਣਦੇ ਪਏ ਵੀ।
ਹਾਂਜੀ।
ਹਾਂਜੀ।
ਅੱਛਾ, ਇੱਧਰ ਦੂਜੀ ਮਟਰਾਂ ਵਾਲੀ ਬਿਜਾਈ ਮਸ਼ੀਨ ਤਿਆਰ ਹੁੰਦੀ ਪਈ ਹੈ।
ਮਟਰ ਬਿਜਾਈ ਮਟਰ ਵਾਲੀ ਬਣ ਰਹੀਆਂ ਨੇ ਦੋਨੋਂ।
ਹਾਂ ਜੀ, ਲਓ ਜੀ, ਇਹ ਸਾਰਾ ਸਮਾਨ ਇੱਥੇ ਤਿਆਰ ਹੁੰਦਾ ਜੀ।
ਹਾਂਜੀ, ਹਾਂਜੀ।
ਬਾਕੀ ਐਡਰੈਸ ਗਹਿਰੀ ਮੰਡੀ 'ਚ ਕਿੱਥੇ ਕਰਕੇ ਜੀ ਆਪਣਾ ਇਹ?
ਇਹ ਜੀ ਜੰਡਿਆਲਾ ਸਟੇਸ਼ਨ ਜੀ, ਅੰਮ੍ਰਿਤਸਰ ਡਿਸਟ੍ਰਿਕਟ। ਅੰਮ੍ਰਿਤਸਰ, ਹਾਂਜੀ।
ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
ਤੇ ਜੰਡਿਆਲਾ ਸਟੇਸ਼ਨ ਦੇ ਕੋਲ।
ਹਾਂਜੀ, ਹਾਂਜੀ।
ਲਓ ਜੀ, ਆਹ ਵੇਖੋ, ਇਹ ਵੀ ਹੱਲਾਂ।
ਹਾਂਜੀ।
ਹਾਂਜੀ, ਲਓ ਜੀ।
ਆਹ ਵੇਖੋ, ਮਸ਼ੀਨਾਂ ਵੀ ਲੱਗੀਆਂ ਕੰਪਿਊਟਰ ਵਾਲੀਆਂ।
ਆਹ ਮਸ਼ੀਨ ਕਟਿੰਗ ਵਾਲੀ ਹੈ ਜੀ, ਇਹ ਕਿਹੜੇ? ਫੋਲਡ ਵਾਲੀ?
ਬੈਂਡ ਕਰਨ ਵਾਲੀ।
ਬੈਂਡ ਕਰਨ ਵਾਲੀ।
ਹਾਂਜੀ।
ਲਓ ਜੀ।
ਬਾਕਸ ਟੈਂਕੀਆਂ ਬਣਦੀਆਂ ਤਾਂ ਬੈਂਡ ਵਾਲੀਆਂ ਉਹ ਮਸ਼ੀਨ।
ਕਰੋ ਜੀ ਚੈੱਕ, ਹਿੰਦੁਸਤਾਨ ਹਾਈਡ੍ਰੋਲਿਕ ਹੈ। ਆ ਲਓ ਜੀ।
ਹਾਂਜੀ, ਇਹ ਵੀ ਕੰਪਿਊਟਰ ਵਾਲੀ ਮਸ਼ੀਨ, ਇਹਦੇ ਨਾਲ ਹੀ ਸਾਰਾ ਬੈਂਡਿੰਗ ਦਾ ਕੰਮ ਸਾਰਾ ਵਧੀਆ ਮਤਲਬ ਹੁੰਦਾ ਇਹਦੇ ਨਾਲ।
ਅੱਛਾ ਅੱਛਾ ਜੀ, ਸਫਾਈ ਹੁੰਦੀ ਹੈ ਇਹਨਾਂ ਦਾ ਕੰਮ।
ਕੁਆਲਿਟੀ ਨਾਲ ਮਾਲ ਬਣਦਾ ਬਿਲਕੁਲ।
ਬਿਲਕੁਲ ਜੀ।
ਬਿਲਕੁਲ ਜੀ, ਹਾਂ।
ਕੁਆਲਿਟੀ ਦਾ ਕੰਮ ਇਹਨਾਂ ਦਾ ਹੈ ਹੀ ਹੈ।
ਕਿੰਨੀ
ਮਤਲਬ ਇਹਨਾਂ ਦੀਆਂ ਜਿਹੜੇ ਇੰਪਲੀਮੈਂਟ ਵੇਖ ਕੇ ਹਾਂਜੀ, ਪਤਾ ਲੱਗ ਜਾਂਦਾ ਜੀ।
ਹਾਂ, ਹੋ ਜਾਂਦਾ। ਹਾਂਜੀ ਹਾਂਜੀ।
ਬਿਲਕੁਲ ਜੀ। ਸੋ ਹੋਰ ਭਾਜੀ ਕੋਈ ਰਹਿ ਗਏ ਹੁਣ ਬਾਈ ਜੀ ਕੋਈ ਇੰਪਲੀਮੈਂਟ ਜੀ?
ਹੋਰ ਹੈਗੇ ਜੀ, ਆਹ ਵੇਖੋ, ਡਿਸਕ ਪਲਾਉ ਬਣਾਉਣੇ ਅਸੀਂ ਸਾਰੇ।
ਅੱਛਾ, ਡਿਸਕ ਪਲਾਉ ਜੀ।
ਹਾਂ, ਇੱਕ ਉਹ ਆਡੂ ਬਣਾਉਣੇ ਆ।
ਉਹ ਦੇਖੋ ਜੀ, ਉਹ ਚੇਅਰ ਉਹਦੇ ਪਿੱਛੇ ਪਿਆ ਜਿਹੜਾ ਜੀ?
ਹਾਂਜੀ, ਉਹ ਚੇਅਰ ਦੇ ਪਿੱਛੇ ਪਏ ਹੋਏ ਆ।
ਆ ਇਧਰੋਂ ਦੇਖਦੇ ਆ ਪਹਿਲਾਂ ਡਿਸਕ ਪਲਾਉ ਜੀ, ਆਹ ਚੈੱਕ ਕਰੋ।
ਆਹ ਪਲਾਉ ਪਏ ਸਾਰੇ ਬਣੇ।
ਲਓ ਜੀ।
ਆਹ ਪਲਾਉ ਬਣਿਆ ਪਿਆ।
ਅੱਛਾ, ਇਹਦੀ ਕੀ ਸਪੈਸੀਫਿਕੇਸ਼ਨ ਹੈ ਜੀ?
ਇਹ ਹੈਗਾ ਜੀ, ਇਹਦਾ ਵਜਨ ਹੈ ਇਹਦਾ 150 ਕਿਲੋ ਭਾਰ ਇਹਦਾ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, 150 ਕਿਲੋ।
ਇਹ 25,000 ਰੁਪਏ ਦਾ ਅਸੀਂ ਸੇਲ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, 25,000 ਦਾ।
ਇਹ ਵੀ, ਉਹ ਵੀ ਇਹਦੇ ਨਾਲ ਦਾ ਪਿਆ। ਉਹ ਦੂਜੇ ਪਿੱਛੇ ਜਿਹੜੇ ਉਹ ਮਹਿੰਗੇ, ਉਹ ਘੁੰਮਣ ਵਾਲੇ ਜਿਹੜੇ ਹੱਥ ਨਾਲ ਘੁੰਮ ਜਾਂਦੇ ਉੱਪਰੋਂ।
ਲਓ ਜੀ, ਉਹ ਵੀ ਦੇਖਦੇ ਆ। ਹੱਥ ਨਾਲ ਘੁੰਮਣ ਵਾਲੇ ਚੈੱਕ ਕਰੋ ਜੀ, ਆਹ ਇਹ 30,000 ਦਾ ਜੀ?
30,000 ਦਾ ਸੇਲ ਕਰਦੇ ਹਾਂ। ਇਹਦਾ 180 ਕਿਲੋ ਭਾਰ ਆ।
ਅੱਛਾ, 1 ਕੁਇੰਟਲ 80 ਕਿਲੋ ਜੀ ਇਹ।
1 ਕੁਇੰਟਲ 80 ਕਿਲੋ ਦਾ ਇਹ।
ਉਹ ਪਿਛਲਾ ਵੀ ਸੇਮ ਮਾਡਲ ਹੀ ਹੈ ਜੀ?
ਸੇਮ ਹੀ ਹੈ ਦੋਨੋਂ।
ਦੋ ਇੱਕੋ ਜਿਹੇ ਬਣੇ
ਸੇਮ ਹੀ ਨੇ। ਇੱਥੋਂ ਘੁਮਾ ਕੇ ਤੁਸੀਂ ਹੱਥ ਨਾਲ ਇਹਨੂੰ ਜਿੱਥੇ ਮਰਜ਼ੀ ਕਰ ਲਓ, ਇਹਦੀ ਡਿਗਰੀ ਘੁਮਾ ਲਓ ਜਿੰਨੀ ਮਰਜ਼ੀ ਇੱਧਰ।
ਜਿੰਨੀ ਆਪਣੀ ਲੋੜ ਅਨੁਸਾਰ।
ਬਿਲਕੁਲ, ਡਿਗਰੀ ਉਸੇ ਵੇਲੇ ਘੁੰਮ ਜੂ ਇਹਦੀ।
ਠੀਕ ਹੈ ਜੀ।
ਹਾਂਜੀ।
ਐਡਜਸਟਮੈਂਟ ਹੋ ਜਾਂਦੀ ਹੈ।
ਵੱਟ ਨਾਲ ਮਿੱਟੀ ਵੀ ਲਾਈ ਜਾਊਗਾ, ਵੱਟ ਨੂੰ ਸਾਫ਼ ਵੀ ਕਰ ਦੂਗਾ।
ਅੱਛਾ ਅੱਛਾ ਜੀ।
ਹਾਂਜੀ।
ਲਓ ਜੀ, ਆ
ਇਹ ਭਾਰ ਟਰੈਕਟਰ ਨਾਲ ਲੋਡ।
ਆਪਾਂ ਥੈਲੇ ਲੈ ਕੇ ਜਾਣੇ ਆ ਯੂਰੀਆ ਵਾਲੇ ਲੱਦ ਕੇ, ਡਾਈ ਵਾਲੇ ਲੱਦ ਕੇ।
ਥੈਲੇ ਲੈ ਜਾਓ, ਕੋਈ ਡਰਮ ਡੀਜ਼ਲ ਦੇ ਦੋ ਲੋਡ ਕਰ ਲਓ।
ਜੀ ਜੀ।
ਕੋਈ ਹੋਰ ਵਿੱਚ
ਕੋਈ ਵਜ਼ਨਦਾਰ ਚੀਜ਼ ਚੱਕਣੀ, ਬੀਜ ਲੈ ਕੇ ਜਾਣਾ ਖੇਤ ਇਹਦਾ ਕੀ ਪ੍ਰਾਈਸ ਹੈ, ਕਿੰਨਾ weight ਇਹਦਾ?
ਬਹੁਤ ਕੰਮ ਆਉਂਦਾ ਹੈ ਕਿਸਾਨਾਂ ਦੇ। ਇਹ 180 ਕਿਲੋ ਭਾਰ ਜੇ, 23,000 ਦਾ ਹੈ ਜੀ।
23,000 ਦਾ।
ਹਾਂਜੀ।
ਠੀਕ ਹੈ ਜੀ।
ਆਹ ਜੇ ਉਹ ਜਿੰਦਰਾ ਜੀ।
ਸੋ ਜੀ, ਇਹ ਕਿਵੇਂ, ਆੜ ਪਾਉਣ ਵਾਲਾ ਜਿੰਦਰਾ?
ਵੀ ਉਹ ਆੜ ਪਾਉਣ ਵਾਲਾ ਜਿੰਦਰਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਇਹ ਮਤਲਬ weight ਇਹਦਾ ਵੀ ਓਨਾ ਹੀ ਹੈ?
Weight ਇਹਦਾ ਹੋ ਜਾਂਦਾ 200 ਕਿਲੋ ਜੀ ਇਹ।
ਅੱਛਾ, 200 ਕਿਲੋ ਦੇ ਨੇੜੇ।
ਹਾਂਜੀ।
ਕੀ ਪ੍ਰਾਈਸ ਇਹਦਾ ਜੀ?
ਇਹ 40,000 ਰੁਪਏ ਦਾ ਜੀ।
40,000 ਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਆੜ ਪਾਉਣ ਵਾਲਾ ਜਿੰਦਰਾ।
ਉਹ ਕਲਟੀਵੇਟਰ 17 ਵਾਲੇ ਖੜੇ ਜਿਹੜੇ।
ਅੱਛਾ ਅੱਛਾ ਜੀ। ਆਹ 17 ਵਾਲੇ ਦਿਖਾਈਏ ਤੁਹਾਨੂੰ ਕਲਟੀਵੇਟਰ, ਆ ਜਾਓ।
ਹਾਈਡ੍ਰੋਲਿਕ ਇਹ ਵੀ।
ਆਹ ਦੇਖੋ ਜੀ, ਟਾਇਰ ਇਹਨੂੰ ਵੀ ਨਵੇਂ ਨੇ, ਹਨਾ ਜੀ?
ਹਾਂ, ਇਹ ਵੀ ਕਿਸੇ ਦੇ ਆਰਡਰ ਤੇ ਬਣੇ ਹੋਏ, ਅਜੇ ਲੈਣ ਨਹੀਂ ਆਏ ਇਹਨੂੰ।
ਇਹ ਕਿੰਨੇ ਦੇ ਪੈ ਜਾਂਦੇ ਆ ਜੀ?
ਇਹ ਬਣਦੇ ਜੀ 1.15 ਦੇ।
1,15,000 ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਸਾਰੇ ਦੂਜੇ ਹਾਈਡ੍ਰੋਲਿਕ?
ਹਾਂਜੀ।
ਫੋਲਡੇਬਲ?
ਹਾਂਜੀ ਹਾਂਜੀ।
ਲਓ ਜੀ, ਐਡਜਸਟ ਕਰ ਸਕਦੇ ਆ ਆਪਣੇ ਅਕੋਰਡਿੰਗ ਤੁਸੀਂ, ਜਿੰਨੀ ਤੁਹਾਨੂੰ ਲੋੜ ਹੈ, ਹਨਾ?
ਆਹ ਰੋਟਾਵੇਟਰ ਜੀ, 10
ਰੋਟਾਵੇਟਰ ਕਰੋ ਚੈੱਕ ਜੀ।
ਆਹ ਅੱਗੇ ਵਾਲਾ ਫਸਟ ਵਾਲਾ 9 ਫੁੱਟਾ, ਪਿਛਲੇ ਦੋਨੋਂ 10 ਫੁੱਟੇ।
ਠੀਕ ਹੈ ਜੀ। ਇਹ 9 ਵਾਲਾ ਜੀ?
ਇਹ 9 ਜੀ।
ਉਹ ਪਿੱਛੇ 10।
ਹਾਂਜੀ।
ਇਹਦੀ ਕੀ ਰਹਿੰਦਾ ਜੀ ਇਹ?
ਇਹ ਹੈਗਾ ਜੀ 1.17 ਦਾ ਇਹਦਾ ਪ੍ਰਾਈਸ।
1,17,000।
ਹਾਂਜੀ, ਉਹ 1,22,000 ਰੁਪਏ।
ਆ 1.22 ਦਾ, 10 ਫੁੱਟਾ 1,22,000 ਦਾ।
5000 ਦਾ ਫਰਕ ਇਹਨਾਂ ਦਾ।
ਅੱਛਾ ਅੱਛਾ ਜੀ, ਠੀਕ ਹੈ ਜੀ। ਉਹ 1.17 ਦਾ ਜੀ ਜਿਹੜਾ 9 ਫੁੱਟ ਹੈਗਾ।
ਹਾਂਜੀ ਹਾਂਜੀ।
5000 ਦਾ ਫਰਕ ਆ ਗਿਆ ਜੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ, ਇਹ ਸਾਰਾ ਆ ਗਿਆ ਜੀ ਇਹਨਾਂ ਦਾ ਫੈਕਟਰੀ ਦਾ ਟੂਰ ਜੀ।
ਇਹ ਆਲੂ ਵਾਲੀ ਤੇ ਉਹ ਮਟਰ ਵਾਲੀ ਮਸ਼ੀਨ ਨੂੰ ਥੋੜਾ ਦਿਖਾ ਦਿਓ।
ਹਾਂ ਜੀ, ਆਹ ਲਓ ਜੀ, ਆਹ ਆ ਗਿਆ ਪਲਾਂਟਰ ਆਲੂ ਵਾਲਾ।
ਇਹ ਤੇ ਅੱਗੇ ਦੇਖ ਇੱਧਰ ਆਪਣੀ।
ਹਾਂਜੀ, ਇਹ ਆਪਾਂ ਦੇਖ ਲਿਆ ਇਹਦੀ।
ਆਹ ਮਟਰ ਵਾਲੀ ਮਸ਼ੀਨ ਜੀ, ਮਟਰ ਬਿਜਾਈ ਵਾਲੀ।
ਆਹ ਲਓ ਜੀ, ਆਹ ਮਟਰ ਬਿਜਾਈ ਵਾਲੀ ਕਰੋ ਚੈੱਕ। ਇਹਦਾ ਕਿਵੇਂ ਹੈ ਜੀ ਸਰ?
ਇਹ ਹੈਗੀ ਜੀ 1 ਲੱਖ ਰੁਪਏ ਦੀ।
ਅੱਛਾ, 1 ਲੱਖ ਦੀ ਹੈ ਜੀ?
ਹਾਂਜੀ।
ਪੂਰੇ?
ਹਾਂਜੀ ਹਾਂਜੀ।
ਠੀਕ ਹੈ ਜੀ, ਬਾਕੀ ਡਿਲੀਵਰੀ ਅੱਡ।
ਹਾਂਜੀ।
ਲਓ ਜੀ, ਵਿੱਚੋਂ ਦਿਖਾ ਦਿਓ ਜੀ।
ਇਹ ਪਿਸਤੌਲ ਮਾਡਲ ਹੈ ਥੋੜੀ।
ਅੱਛਾ ਅੱਛਾ ਜੀ।
ਇਹਦਾ ਸਮਾਨ ਕੋ ਖੋਲਿਆ ਨਾਲ।
ਜੀ ਜੀ। ਲਓ ਜੀ, ਲਓ ਜੀ, ਆ ਇੱਥੇ ਮਤਲਬ ਮੈਂ ਤੁਹਾਨੂੰ ਕਿਹਾ ਸੀ ਇਹਨਾਂ ਦਾ ਪੇਂਟਿੰਗ ਏਰੀਆ ਦਿਖਾਉਣਾ। ਆਹ ਦੇਖੋ, ਇੱਥੇ ਸਾਰਾ ਮਤਲਬ ਬਣ ਕੇ ਚੀਜ਼ਾਂ ਆ ਜਾਂਦੀਆਂ, ਇੰਪਲੀਮੈਂਟ, ਫਿਰ ਇੱਥੇ ਪੇਂਟ ਕਰ ਦਿੰਦੇ ਨੇ ਜੀ। ਆਹ ਦੇਖੋ, ਇਹ ਅੱਡ ਏਰੀਆ ਜੀ ਇਹਨਾਂ ਦਾ ਪੇਂਟ ਵਾਸਤੇ ਜਿਹੜਾ ਬਣਿਆ ਹੋਇਆ। ਆਹ ਦੇਖੋ, ਆਹ ਲੱਗੇ ਵੀ ਹੋਏ ਨੇ ਬਾਈ, ਉਹਨਾਂ ਦਾ ਪੇਂਟ ਕਰਕੇ ਹਟੇ ਨੇ, ਹੁਣ ਇਹਨੂੰ ਲੈ ਜਾਣਗੇ ਚੁੱਕ ਕੇ। ਲਓ ਜੀ। ਹਾਂਜੀ, ਇਹ ਮਸ਼ੀਨ ਤੁਸੀਂ ਕਿਹੜੀ ਕਹਿ ਰਹੇ ਸੀ ਲੇਜ਼ਰ ਵਾਲੀ ਜਿਹੜੀ ਕਟਿੰਗ ਕਰ ਰਹੀ, ਦਿਖਾਇਓ ਮਾੜਾ ਜ਼ੂਮ ਕਰਕੇ।
ਇਹ ਪਲਾਜ਼ਮਾ ਕਟਿੰਗ ਜੀ।
ਅੱਛਾ ਜੀ।
ਹਾਂ।
ਇਹ ਮਤਲਬ ਸਫਾਈ ਲਿਆਉਂਦੀ ਹੈ ਕਟਿੰਗ ਦੇ ਵਿੱਚ, ਹਨਾ?
ਬਿਲਕੁਲ ਜੀ, ਬਿਲਕੁਲ। ਆਹ ਦੇਖੋ ਪੀਸ ਕੱਟੇ ਹੋਏ ਜਿਹੜੇ ਬੜੇ ਸਫਾਈ ਨਾਲ ਕੱਟੇ ਹੋਏ ਸਾਰੇ, ਆਹ ਦੇਖੋ।
ਲਓ ਜੀ, ਕਰੋ ਚੈੱਕ।
ਬੈਰਿੰਗ ਫਿਟਿੰਗ ਇਹਦੀ ਪੂਰੀ ਆਪੇ ਕੱਟੀ ਜਾਂਦੀ ਉਹਦੇ ਨਾਲ ਹੀ।
ਉਸ ਹਿਸਾਬ ਨਾਲ ਅਕੋਰਡਿੰਗਲੀ, ਹਨਾ ਜੀ?
ਸਾਰੀ, ਹਾਂਜੀ, ਬਿਲਕੁਲ, ਹਾਂ।
ਲਓ ਜੀ, ਆਹ ਦੇਖੋ, ਇਹ ਮਸ਼ੀਨ ਹੈ ਜੀ। ਸੋ ਕੰਮ ਪੂਰਾ ਤਸੱਲੀ ਬਖਸ਼ ਤੇ ਸਫਾਈ ਵਾਲਾ ਹੁੰਦਾ ਜੀ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਸੀ ਆਪਣੇ ਚੈਨਲ ਤੇ ਆਪਾਂ ਜ਼ਰੂਰ ਦਿਖਾਈਏ ਜੀ। ਸੋ ਦੋਸਤੋ, ਨੰਬਰ ਇਹਨਾਂ ਦਾ ਬਾਈ ਹੋਰਾਂ ਦਾ ਆ ਜਾਊਗਾ ਜੀ ਸਕਰੀਨ ਤੇ, ਤੁਸੀਂ ਚੈੱਕ ਕਰਕੇ ਤੇ ਫੋਨ ਕਰਕੇ ਜਿਹੜੇ ਜਿਹੜੇ ਇੰਪਲੀਮੈਂਟ ਬਾਰੇ ਕੋਈ ਇਨਫੋਰਮੇਸ਼ਨ ਲੈਣੀ ਉਹ ਲੈ ਸਕਦੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਹੋਰ ਇਸੇ ਤਰ੍ਹਾਂ ਦੀ ਵੀਡੀਓ ਲਈ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ। ਧੰਨਵਾਦ ਜੀ।